ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੇ ਲੰਬੀ ਦੇ ਲੋਕ ਜਿਹੜਾ ਪੱਚੀ ਪੱਚੀ ਹਜ਼ਾਰ ਤੇ ਜਿੱਤ ਕੇ ਆਉਂਦਾ ਸੀ, ਉਹਨੂੰ ਸਾਢੇ ਗਿਆਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾਇਆ ਲੋਕਾਂ ਨੇ। ਤੇ ਇਹ ਜਿਹਦਾ ਸਤਵੰਜਾ ਤੋਂ ਲੈ ਕੇ ਖਾਨਦਾਨੀ ਖਾਨਦਾਨੀ ਕਬਜ਼ਾ ਸੀ, ਕਦੇ ਕੋਈ ਭਰਾ ਉੱਥੋਂ ਐਮਏ ਬਣ ਐਮਐਲਏ ਬਣ ਜਾਂਦਾ ਸੀ, ਕਦੇ ਉਹ। ਪੱਚੀ ਸਾਲਾਂ ਤੋਂ ਪ੍ਰਕਾਸ਼ ਸਿੰਘ ਬਾਦਲ ਲਗਾਤਾਰ ਉੱਥੋਂ ਐਮਐਲਏ, ਸਤਾਨਵੇਂ ਤੋਂ ਉੱਥੋਂ ਲੜਨ ਲੱਗਿਆ ਤੇ ਸਤਾਰਾਂ ਤੱਕ। ਬਾਈ ਵੇਲੇ ਉਹਨਾਂ ਤੋਂ ਲੋਕਾਂ ਨੇ ਖਹਿੜਾ ਛੁਡਾਇਆ। ਪਹਿਲਾਂ ਕਿਸੇ ਨੇ ਬਹੁਤਾ ਦੇਖੀ ਹੈ, ਮੈਨੂੰ ਤਾਂ ਨਹੀਂ ਲੱਗਦਾ ਕਿਤੇ ਗੇੜਾ ਖੇੜਾ ਮਾਰਿਆ ਹੋਵੇ, ਕਿਉਂਕਿ ਬਾਪੂ ਦੇ ਸਹਾਰੇ ਬੜਾ ਲੜਦੇ ਰਹਿੰਦੇ ਸੀ। ਹੁਣ ਆਉਣ ਲੱਗੇ, ਹੁਣ ਮੁੜਕਾ ਚ ਆਉਣ ਲੱਗਿਆ, ਹੁਣ ਮੇਕਅਪ ਲਹਿੰਦਾ, ਹੁਣ ਗਰਮੀ ਦੇ ਦਿਨਾਂ 'ਚ ਕੰਮ ਫਸ ਗਿਆ। ਅੱਗੇ ਪੰਦਰਾਂ ਦਿਨਾਂ 'ਚ ਹੁਣ ਦੋ ਮਹੀਨੇ ਲਵਾਉ ਪੂਰੇ ਨਾਲ। ਸੋ ਸਤਿਕਾਰਯੋਗ ਭਰਾਓ, ਨਾਲੇ ਤਾਂ ਰੰਗ ਰੂਪ ਦਾ ਪਤਾ ਲੱਗ ਜੂ ਸਾਡੇ ਦੋਨਾਂ ਨੂੰ। ਮੇਰਾ ਤੇ ਇਹੀ ਹੈ, ਜਿਹੇ ਜਿਹਾ ਹੈਗਾ ਪਹਿਲਾਂ ਵੀ ਨਾ ਮੈਂ ਕੁਝ ਲਾਉਣਾ ਤੇ ਨਾ ਲਾਇਆ ਤੇ ਨਾ ਹੀ ਇਹਦੇ ਤੋਂ ਲਹੇ ਕੁਝ, ਉਧਰ ਸਾਰਾ ਕੁਝ ਹੀ ਪਤਾ ਲੱਗ ਜਾਏਗਾ। ਮੈਂ ਆਪਦੀ ਔਲਾਦ ਨੂੰ ਵੀ ਕਿਹਾ ਸੀ ਵੀ ਆਪਣੇ ਬਾਪੂ ਦਾ ਨਾਂ, ਲੋਕਾਂ ਨੇ ਪਾਵਰ ਨਾਲ ਬਹੁਤ ਕੁਝ ਖੱਟਿਆ ਹੁੰਦਾ ਹੈ, ਪੈਸੇ ਨਾਲ ਰਾਜਨੀਤੀ ਕੀਤੀ ਹੁੰਦੀ ਹੈ, ਤੇ ਸਾਡੇ ਬਾਪੂ ਨੇ ਤਾਂ ਨਿਮਰਤਾ ਨਾਲ ਤੇ ਇਮਾਨਦਾਰੀ ਨਾਲ ਲੋਕਾਂ ਦੇ ਦਿਲ ਜਿੱਤੇ ਸੀ। ਮੈਂ ਕਿਹਾ ਉਹਨੂੰ ਕਿਤੇ ਦਾਗ ਨਾ ਲੱਗ ਜੇ, ਉਹਦਾ ਨਾਂ ਨੀਵਾਂ ਨਾ ਹੋ ਜੇ, ਆਪਾਂ ਬਚਾ ਕੇ ਰੱਖੀਏ। ਪਹਿਲਾਂ ਵੀ ਤੁਸੀਂ ਵੇਖਿਆ ਤੇ ਹੁਣ ਵੀ ਮੇਰੇ ਨਾਲ ਜਿਹੜੇ ਐਮਐਲਏ ਸਾਹਿਬ ਬੈਠੇ ਆ ਜਾਂ ਚੇਅਰਮੈਨ ਬੈਠੇ, ਇਹਨਾਂ ਨੂੰ ਵੀ ਜਾਣਦੇ ਹੋ। ਸਾਨੂੰ ਲੋਕਾਂ ਨੇ ਐਮਐਲਏ ਬਣਾ ਲਿਆ, ਵਜ਼ੀਰ ਵੀ ਮੈਂ ਤਾਂ ਬਣ ਗਿਆ ਵਿੱਚ, ਪਰ ਅੱਜ ਵੀ ਕੋਈ ਜਿੱਥੇ ਮਰਜ਼ੀ ਤੁਰੇ ਜਾਂਦੇ ਨੂੰ ਹੱਥ ਦੇ ਕੇ ਖੜਾ ਲੈਂਦਾ, ਬਾਹੋਂ ਫੜ ਕੇ ਉਤਾਰ ਕੇ ਲੈ ਵੀ ਜਾਂਦਾ, ਇਸ ਤਰ੍ਹਾਂ ਬਾਈ ਆਹ ਗੱਲ ਆਏ ਆਏ। ਇਹ ਨਹੀਂ ਮੈਂ ਕਹਿੰਦਾ ਵੀ ਸਾਰੇ ਮਸਲੇ ਮੈਂ ਹੱਲ ਕਰ ਦਿੰਦਾ, ਕੋਈ ਰਹਿ ਜਾਂਦੇ ਆ, ਕੋਈ ਹੋਣ ਵਾਲੇ ਹੁੰਦੇ ਕਿ ਨਹੀਂ, ਪਰ ਉਸ ਬੰਦੇ ਨੂੰ ਇਹ ਗੱਲ ਜ਼ਰੂਰ ਚੰਗੀ ਲੱਗਦੀ ਵੀ ਮੇਰੀ ਯਾਰ ਗੱਲ ਤਾਂ ਸੁਣੀ ਗਈ, ਅੱਧਾ ਦੁੱਖ ਘਟ ਜਾਂਦਾ ਹੈ। ਗੱਲ ਸੁਣਨ ਤੇ ਕਈ ਵਾਰੀ ਉਹਦੇ ਹੱਲ ਵੀ ਨਿਕਲੇ ਆਉਂਦੇ ਆ। ਜੇ ਖੱਟੀ ਖੱਟੀ ਹੈ ਤਾਂ ਕਮਾਈ ਇਹੀ ਹੈ ਮੇਰੀ, ਸਤਿਕਾਰਯੋਗ ਢਿੱਲੋਂ ਸਾਹਿਬ ਤੇ ਮੇਰੇ ਸਾਥੀ ਜਿਹੜੇ ਬੈਠੇ ਹੋ, ਵੀ ਪਿੱਠ ਨਹੀਂ ਕਦੇ ਵਿਖਾਉਂਦਾ ਤੁਹਾਡੇ ਨਾਲ। ਇਹ ਅੱਜ ਤੋਂ ਹੀ ਭਾਈਚਾਰੇ ਦਾ ਜਿਹੜਾ ਆਪਣਾ ਸੰਬੰਧ ਹੈ, ਜਿੰਨਾ ਚਿਰ ਜ਼ਿੰਦਗੀ ਰਹੂਗੀ ਆਪਾਂ ਹਵੇਲੀ ਰੱਖਾਂਗੇ। ਤਾਂ ਚੋਣ ਛੋਟੀ ਗੱਲ ਹੈ, ਇਹ ਤਾਂ ਪੰਜਾਂ ਚਾਰਾਂ ਸਾਲਾਂ ਵਿੱਚ ਕੰਮ ਨਿਬੜ ਜਾਂਦਾ, ਪਰ ਫਿਰ ਵੀ ਇੱਕ ਦੂਸਰੇ ਨਾਲ ਵਰਤ ਵਰਤਾਰਾ ਕਦੇ ਵੀ ਐ ਨਹੀਂ ਲੱਗੂਗਾ। ਜਿਹੜੀਆਂ ਮੈਂਬਰ ਪਾਰਲੀਮੈਂਟ ਦੀਆਂ ਡਿਊਟੀਆਂ ਬਣਦੀਆਂ, ਫਰਜ਼ਾਂ ਨੂੰ ਉਹਨਾਂ ਨੂੰ ਵੀ ਮੈਂ ਪਹਿਲਾਂ ਵੀ ਕਿਸੇ ਗੱਲ ਦੀ ਤੁਸੀਂ ਜੇ ਮੇਰਾ ਰਿਕਾਰਡ ਦੇਖਿਆ, ਮੈਂ ਹੁਣ ਵੀ ਕਹਿੰਦਾ ਮੈਂ ਤੁਹਾਡੇ ਕੰਮ ਧੰਦਿਆਂ 'ਚ ਹੋ ਸਕਦਾ ਘੱਟ ਸਹਾਈ ਹੋ ਸਕਾਂ, ਸਾਰਿਆਂ ਨੂੰ ਹੱਲ ਨਾ ਕਰਵਾ ਕਰਵਾ ਸਕਾਂ, ਪਰ ਤੁਹਾਨੂੰ ਆਪਣੇ ਭਰਾ ਤੇ ਆਪਣੇ ਸੇਵਾਦਾਰ ਤੇ ਇਹ ਵੱਡਾ ਮਾਣ ਹੋਊਗਾ, ਇੱਕ ਰੁਪਈਆ ਹਰਾਮ ਦੀ ਕਮਾਈ ਸਾਡੇ ਘਰ ਜਾਵੜੇ ਤਾਂ ਮੇਰੇ ਮਰਨ ਬਰੋਬਰ। ਜੇ ਤੁਹਾਡਾ ਨੁਮਾਇੰਦਾ ਸਾਫ਼ ਸੁਥਰਾ ਹੈ, ਨੁਮਾਇੰਦਾ ਨੁਮਾਇੰਦਾ ਅਪਰੋਚੇਬਲ ਹੈ, ਤੁਸੀਂ ਮਿਲ ਸਕਦੇ ਹੋ, ਤਾਂ ਤੁਹਾਨੂੰ ਇਹੀ ਵੱਡੀ ਗੱਲ ਹੈ। ਕਈ ਵਾਰੀ ਇਹ ਗੱਲ ਕਹਿ ਦਿੰਦੇ ਆ ਵੀ ਬਹੁਤਾ ਤਾਂ ਪੱਤਰਕਾਰ ਭਰਾ ਡਰਾਉਂਦੇ ਰਹਿੰਦੇ ਆ, ਉਹਨਾਂ ਨੂੰ ਬਾਲੇ ਹੀ ਵੱਡੇ ਸਮਝਦੇ ਰਹਿੰਦੇ ਤੇ ਮੈਨੂੰ ਬਾਲਾ ਹੀ ਗਰੀਬੜਾ ਸਮਝਦੇ ਰਹਿੰਦੇ, ਪਤਾ ਨਹੀਂ ਲੱਗ ਰਿਹਾ ਹੁੰਦਾ। ਠੀਕ ਹੈ, ਉਹਨਾਂ ਕੋਲ ਜਾਇਦਾਦਾਂ ਬਹੁਤ ਵੱਡੀਆਂ, ਪਰ ਅਸਲ ਜਾਇਦਾਦ ਤਾਂ ਲੋਕ ਹੋਇਆ ਕਰਦੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੇ ਲੰਬੀ ਦੇ ਲੋਕ ਜਿਹੜਾ ਪੱਚੀ ਪੱਚੀ ਹਜ਼ਾਰ ਤੇ ਜਿੱਤ ਕੇ ਆਉਂਦਾ ਸੀ, ਉਹਨੂੰ ਸਾਢੇ ਗਿਆਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾਇਆ ਲੋਕਾਂ ਨੇ। ਤੇ ਇਹ ਜਿਹਦਾ ਸਤਵੰਜਾ ਤੋਂ ਲੈ ਕੇ ਖਾਨਦਾਨੀ ਖਾਨਦਾਨੀ ਕਬਜ਼ਾ ਸੀ, ਕਦੇ ਕੋਈ ਭਰਾ ਉੱਥੋਂ ਐਮਏ ਬਣ ਐਮਐਲਏ ਬਣ ਜਾਂਦਾ ਸੀ, ਕਦੇ ਉਹ। ਪੱਚੀ ਸਾਲਾਂ ਤੋਂ ਪ੍ਰਕਾਸ਼ ਸਿੰਘ ਬਾਦਲ ਲਗਾਤਾਰ ਉੱਥੋਂ ਐਮਐਲਏ ਸੀ। ਸਤਾਨਵੇਂ ਤੋਂ ਉੱਥੋਂ ਲੜਨ ਲੱਗਿਆ ਤੇ ਸਤਾਰਾਂ ਤੱਕ ਬਾਈ ਵੇਲੇ ਉਹਨਾਂ ਤੋਂ ਲੋਕਾਂ ਨੇ ਖਹਿੜਾ ਛਡਾਇਆ। ਤੇ ਇਹ ਤਾਂ ਪੰਦਰਾਂ ਸਾਲਾਂ ਦੀ ਹੈ, ਕੋਈ ਬਹੁਤੀ ਔਖੀ ਗੱਲ ਨਹੀਂ। ਤੇ ਲੋਕਾਂ ਵਿੱਚ ਹੀ ਸ਼ਕਤੀ ਹੁੰਦੀ ਹੈ। ਮੈਂ ਤਾਂ ਭਰਾਵੋ ਵੀ ਕਹਿੰਦਾ ਹੁੰਦਾ, ਜੇ ਜਿਹਨੂੰ ਬਾਬਾ ਬੋਹੜ ਕਹਿੰਦੇ ਸੀ, ਜਿਹਨੂੰ ਲੋਕ ਕਹਿੰਦੇ ਸੀ ਇਹ ਤਾਂ ਯਾਰ ਪੋਲਿਟਿਕਸ ਦੀ ਯੂਨੀਵਰਸਿਟੀ ਹੈ, ਜਿਹਦੇ ਤੇ ਹੱਥ ਧਰ ਦਿੰਦਾ ਬੰਦਾ ਐਮਐਲਏ ਬਣ ਜਾਂਦਾ। ਇਹ ਤਾਂ ਇਹੋ ਜਿਹਾ ਵੈਦ ਆ ਧਨੰਤਰ ਜਿਹੜਾ ਰਾਜਨੀਤੀ ਦਾ, ਕਿਸੇ ਦਾ ਹੀ ਲੋਕ ਆ ਉਹਨੂੰ ਪਾਸੇ ਕਰ ਦਿੰਦਾ। ਤੇ ਪਰ ਜੇ ਉਹ ਕੋਹੜ ਪੱਟ ਸਕਦੇ ਆ ਲੋਕ, ਸ਼ਕਤੀ ਲੋਕਾਂ ਵਿੱਚ ਵੱਡੀ ਹੁੰਦੀ ਹੈ। ਗੁਰੂ ਸਾਹਿਬ ਨੇ ਵੀ ਇੱਕੀ ਵਸਨੇ ਤੇ ਨੰਨੀ ਸ਼ਾਹ ਦੀ ਤਾਂ ਯਾਰ ਕੋਈ ਇੰਨੀ ਗੱਲ ਨਹੀਂ, ਇਸ ਨੂੰ ਤਾਂ ਤੁਸੀਂ ਜਲਦੀ ਹੁਣ ਪਿੰਡਾਂ ਪੁੰਡਾਂ ਚ ਆਉਂਦੇ ਆ, ਪਹਿਲਾਂ ਕਿਸੇ ਨੇ ਬਹੁਤਾ ਦੇਖੀ ਹੈ, ਮੈਨੂੰ ਤਾਂ ਨਹੀਂ ਲੱਗਦਾ ਕਿਤੇ ਗੇੜਾ ਫੇੜਾ ਮਾਰਿਆ ਹੋਵੇ, ਕਿਉਂਕਿ ਬਾਪੂ ਦੇ ਸਹਾਰੇ ਬੜਾ ਲੜਦੇ ਰਹਿੰਦੇ ਸੀ। ਹੁਣ ਆਉਣ ਲੱਗੇ, ਹੁਣ ਮੁੜਕਾ ਚ ਆਉਣ ਲੱਗਿਆ, ਹੁਣ ਮੇਕਅਪ ਲਹਿੰਦਾ, ਹੁਣ ਗਰਮੀ ਦੇ ਦਿਨਾਂ 'ਚ ਕੰਮ ਫਸ ਗਿਆ। ਅੱਗੇ ਪੰਦਰਾਂ ਦਿਨਾਂ 'ਚ ਹੁਣ ਦੋ ਮਹੀਨੇ ਲਵਾਉ ਪੂਰੇ ਨਾਲ, ਕਦੇ ਉਹ ਅੱਗੇ ਹੁੰਦੀ ਹੈ, ਕਿਤੇ ਮੈਂ, ਕਿਤੇ ਅਸੀਂ ਪਿੰਡਾਂ 'ਚ ਫਿਰਦੇ। ਸੋ ਸਤਿਕਾਰਯੋਗ ਭਰਾਓ, ਨਾਲੇ ਤਾਂ ਰੰਗ ਰੂਪ ਦਾ ਪਤਾ ਲੱਗ ਜੂ ਸਾਡੇ ਦੋਨਾਂ ਦਾ।
ਮੁੜਕਾ ਲੈਂਦਾ।
ਮੇਰਾ ਤੇ ਇਹੀ ਹੈ ਜਿਹੇ ਜਿਹਾ ਹੈਗਾ ਪਹਿਲਾਂ ਵੀ, ਨਾ ਮੈਂ ਕੁਝ ਲਾਉਣਾ ਤੇ ਨਾ ਲਾਇਆ ਤੇ ਨਾ ਹੀ ਇਹਦੇ ਤੋਂ ਲਹੇ ਕੁਝ, ਉਧਰ ਸਾਰਾ ਕੁਝ ਹੀ ਪਤਾ ਲੱਗ ਜਾਏਗਾ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਤੁਸੀਂ ਵਿਸ਼ਵਾਸ ਕਰਕੇ ਜੇ ਤਾਂ ਤੁਹਾਨੂੰ ਚੰਗਾ ਲੱਗਿਆ ਤੇ ਜਗਦੇਵ ਸਿੰਘ ਖੁੱਡੀਆਂ ਦਾ ਪੁੱਤ ਹੈ, ਉਹਨੇ ਪੰਜਾਬ ਦੇ ਲੋਕਾਂ ਨਾਲ ਆਪਣੀ ਜਿੰਦ ਜਾਨ ਲਾ ਕੇ ਵੀ ਇਮਾਨਦਾਰੀ ਨਾਲ ਸੇਵਾ ਕੀਤੀ।
ਕਲਿੱਪ ਚਲਾਓ।
ਉਸ ਤੋਂ ਬਾਅਦ ਮੈਂ ਵੀ ਆਇਆ, ਮੈਂ ਬਹੁਤ ਡਰ ਕੇ ਰਾਜਨੀਤੀ ਕੀਤੀ ਹੈ ਭਰਾਓ। ਮੈਂ ਆਪਦੀ ਔਲਾਦ ਨੂੰ ਵੀ ਕਿਹਾ ਸੀ ਵੀ ਆਪਣੇ ਬਾਪੂ ਦਾ ਨਾਂ, ਲੋਕਾਂ ਨੇ ਪਾਵਰ ਨਾਲ ਬਹੁਤ ਕੁਝ ਖੱਟਿਆ ਹੁੰਦਾ ਹੈ, ਪੈਸੇ ਨਾਲ ਰਾਜਨੀਤੀ ਕੀਤੀ ਹੁੰਦੀ ਹੈ, ਤੇ ਸਾਡੇ ਬਾਪੂ ਨੇ ਤਾਂ ਨਿਮਰਤਾ ਨਾਲ ਤੇ ਇਮਾਨਦਾਰੀ ਨਾਲ ਲੋਕਾਂ ਦੇ ਦਿਲ ਜਿੱਤੇ ਸੀ। ਮੈਂ ਕਿਹਾ ਉਹਨੂੰ ਕਿਤੇ ਦਾਗ ਨਾ ਲੱਗ ਜੇ, ਉਹਦਾ ਨਾਂ ਨੀਵਾਂ ਨਾ ਹੋ ਜੇ, ਆਪਾਂ ਬਚਾ ਕੇ ਰੱਖੀਏ। ਤੇ ਵਾਹਿਗੁਰੂ ਦੀ ਕਿਰਪਾ ਰਹੀ ਹੈ। ਮੈਂ ਬਹੁਤ ਛੋਟਾ ਜ਼ਿਮੀਂਦਾਰ, ਰੋਟੀ ਪੱਕਦੀ ਸੀ, ਇਸ ਗੱਲੋਂ ਕੋਈ ਨਹੀਂ, ਪਰਿਵਾਰ ਪਾਲਣ ਜੋਗਾ, ਪਰ ਆਹ ਰਾਜਨੀਤੀ ਕਰਨੀ ਬਹੁਤ ਔਖੀ ਸੀ। ਉੱਥੇ ਮੈਥੋਂ ਰਾਜਨੀਤੀ ਲੋਕਾਂ ਨੇ ਉਸ ਥਾਂ ਰਾਜਨੀਤੀ ਕਰਾਈ ਜਿੱਥੇ ਬਹੁਤ ਹੀ ਔਖੀ ਸੀ, ਇਕੱਲੀ ਪੈਸੇ ਦੀ ਰਾਜਨੀਤੀ ਸੀ। ਮੈਨੂੰ ਲੋਕਾਂ ਨੇ ਇਲੈਕਸ਼ਨ ਲੜਾਈ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਮੈਨੂੰ ਦਸ ਕੁ ਮਹੀਨੇ ਮੰਤਰੀ ਬਣਨ ਦਾ ਸਮਾਂ ਵੀ ਮਿਲ ਗਿਆ ਤੇ ਇੱਕ ਵੀ ਰੁਪਈਏ ਦਾ ਕਦੇ ਇੱਕ ਵੀ ਇਲਜ਼ਾਮ ਅੱਜ ਤੱਕ ਚਿੱਟੇ ਛਾਪ ਦਿੰਦੇ ਜੇ ਇਹੋ ਜਿਹੀ ਗੱਲ ਹੁੰਦੀ, ਮੈਨੂੰ ਖੜਾ ਨਹੀਂ ਹੋਣ ਦੇਣਾ ਸੀ, ਪਹਿਲਾਂ ਰੰਗ ਰੂਪ ਲਾ ਦੇਣਾ ਸੀ ਕਾਫੀ। ਪਰਮਾਤਮਾ ਦੀ ਕਿਰਪਾ ਤੁਹਾਡੇ ਸੇਵਾਦਾਰ ਤੇ ਇਹੋ ਜਿਹਾ ਇਲਜ਼ਾਮ ਨਾ ਕਦੇ ਲੱਗਿਆ ਤੇ ਨਾ ਹੀ ਕਦੇ ਲੱਗੂਗਾ। ਮੈਂ ਤੁਹਾਡੀ, ਕਿਉਂਕਿ ਮੈਂ ਲੋਕਾਂ 'ਚ ਕਹਿਣਾ ਹੁੰਦਾ ਵੀ ਜੋ ਮੈਨੂੰ ਸਤਿਗੁਰੂ ਨੇ ਬਖਸ਼ਤਾ, ਜੋ ਲੋਕਾਂ ਨੇ ਦੇਤਾ, ਉਹ ਕਿਸੇ ਨੂੰ ਨਹੀਂ ਦਿੱਤਾ। ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗਾ ਬੰਦਾ ਕਿਸੇ ਦੇ ਸਾਹਮਣੇ ਆਇਆ ਹੀ ਨਹੀਂ ਜਿਹਨੂੰ, ਤੇ ਮੈਥੋਂ ਤਾਂ ਉਹ ਪ੍ਰਮਾਤਮਾ ਨੇ, ਲੋਕਾਂ ਨੇ ਕਲਾ ਵਰਦਾਨ ਦਿੱਤੀ। ਮੈਂ ਇਹ ਤੁਹਾਡਾ ਕਰਜ਼ਾ ਲਾਹੁੰਦਾ ਲਾਹੁੰਦਾ ਆਪਣੀ ਜ਼ਿੰਦਗੀ 'ਚ ਉਹਦੀਆਂ ਕਿਸ਼ਤਾਂ ਮੋੜਦਾ ਮੋੜਦਾ, ਜੇ ਮੇਰੀ ਸੇਵਾ ਤੁਹਾਡੀ ਪ੍ਰਵਾਨ ਹੋ ਜੇ, ਪੂਰੀ ਇਮਾਨਦਾਰੀ ਨਾਲ ਕਰੂੰਗਾ। ਹੁਣ ਵੀ ਜਿਹੜਾ ਵੇਲਾ ਹੈ ਤੁਹਾਡੇ ਹੱਥ ਵਿੱਚ ਹੈ, ਤੁਸੀਂ ਇਹ ਦੋ ਮਹੀਨੇ ਜ਼ੋਰ ਲਾਓਗੇ, ਪੰਜ ਸਾਲ ਮੈਂ ਤੁਹਾਡੀ ਸੇਵਾ ਦਿਨ ਰਾਤ ਲੱਗ ਕੇ ਪੂਰੀ ਇਮਾਨਦਾਰੀ ਨਾਲ, ਕਦੇ ਵੀ ਜ਼ਿੰਦਗੀ 'ਚ ਤੁਹਾਨੂੰ ਇਹ ਲੱਗੇ ਤੇ ਤੁਸੀਂ ਮੈਨੂੰ ਬੁਲਾ ਕੇ ਸਜ਼ਾ ਦੇ ਸਕਦੇ, ਮੈਂ ਤਾਂ ਇਹ ਤੋਂ ਬਾਅਦ ਤੁਹਾਨੂੰ ਕੁਝ ਨਹੀਂ ਕਹਿ ਸਕਦਾ। ਠੀਕ ਹੈ, ਗੱਲਾਂ ਬਹੁਤ ਕਰ ਜਾਂਦੇ ਰਾਜਨੀਤਿਕ ਬੰਦੇ, ਪਹਿਲਾਂ ਵੀ ਆਉਂਦੇ ਰਹੇ ਆ, ਮੈਨੂੰ ਨਾ ਹੀ ਉਹ ਭਰਾਵੋ ਸ਼ੇਰ ਸ਼ੂਰ ਜੇ ਆਉਂਦੇ, ਮੈਂ ਬਥੇਰਾ ਮੱਥਾ ਮੁੱਥਾ ਮਾਰਿਆ, ਕਿਤਾਬ ਕਤੂਬ ਚੱਕ ਕੇ ਕਰਦਾ, ਉਹ ਲੈਣਾ ਹੀ ਅੱਗੇ ਪਿੱਛੇ ਹੋ ਜਾਂਦੀਆਂ। ਫਿਰ ਮੈਂ ਕਿਹਾ ਕਾਹਨੂੰ ਕਿਸੇ ਤੋਂ ਯਾਰ ਹੋਰ ਪੁੱਠਾ ਸਿੱਧਾ ਬੋਲ, ਤੇ ਮੇਰੀਆਂ ਤਾਂ ਸਿੱਧੀਆਂ ਜੱਟ ਦੀਆਂ ਸਾਫ਼ ਦਿਲਾਂ ਦੀਆਂ ਗੱਲਾਂ ਹੈਗੀਆਂ। ਤੋ ਨਾ ਕਿਸੇ 'ਚ ਹਿੱਸਾ ਪੱਤੀ ਰੱਖਾਂ, ਤੁਹਾਡਾ ਕਾਰੋਬਾਰ ਤੁਹਾਨੂੰ ਇਹ ਸਮਝਣਾ ਹੋਵੇ, ਜੇ ਮੈਂ ਤੁਹਾਡੀ ਸੇਵਾ ਜਿੱਥੇ ਕਰ ਸਕਦਾ ਹਾਜ਼ਰ ਹਾਂ। ਤੁਸੀਂ ਮੇਰੇ ਨਾਲ ਜਿੰਨਾ ਕਰ ਦਿਓਗੇ, ਪਰਿਵਾਰਾਂ 'ਚ ਜਾ ਕੇ ਭੈਣ ਭਰਾਵਾਂ 'ਚ ਬਹੁਤ ਵੱਡੀ ਗੱਲ ਹੋ ਜੂਗੀ, ਕਿਉਂਕਿ ਇੱਕ ਇੱਕ ਬੰਦੇ ਨਾਲ ਮੈਂ ਸੋਲਾਂ ਲੱਖ ਤੋਂ ਵੱਧ ਵੋਟਰ ਆਪਣੇ, ਜੇ ਮੈਂ ਕਹਾਂ ਮੈਂ ਉਹਨਾਂ ਨੂੰ ਮਿਲ ਨਹੀਂ ਸਕਦਾ। ਨੌ ਹਲਕੇ, ਨੌ ਹਲਕਿਆਂ 'ਚ ਵੀ ਟਾਵੇਂ ਟਾਵੇਂ ਥਾਵਾਂ ਜਾਇਆ ਜਾ ਸਕਦਾ। ਮੇਰੇ ਕੋਲ ਛੇ ਸੌ ਤੋਂ ਉੱਪਰ ਪਿੰਡ ਹੈ, ਸ਼ਹਿਰ ਆ, ਕਈ ਮੰਡੀਆਂ ਪੈ ਜਾਂਦੀਆਂ, ਸਾਰੇ ਥਾਂ ਜਾਵਾਂ ਤਾਂ ਬਹੁਤ ਸਮਾਂ ਇੰਨਾ ਤਕਰੀਬਨ ਹਰ ਇੱਕ ਥਾਂ ਪਹੁੰਚਣਾ ਮੈਨੂੰ ਲੱਗਦਾ ਮੁਸ਼ਕਿਲ ਆ। ਕੋਸ਼ਿਸ਼ ਕਰੂੰਗਾ, ਪਰ ਬੰਦੇ ਬੰਦੇ ਤਾਂ ਹੀ ਜਾਣਾ ਤਾਂ ਔਖਾ, ਉਹ ਤਾਂ ਤੁਸੀਂ ਜਾ ਸਕਦੇ ਹੋ ਜਿਹੜੇ ਇੱਕ ਦੂਸਰੇ ਦੇ ਸਾਥੀ ਬਣ ਕੇ ਇਸ ਗੱਲ ਨੂੰ ਤੁਸੀਂ ਆਪ ਨਿਭਾਓਗੇ, ਮੈਨੂੰ ਵੱਡੀ ਉਮੀਦ ਹੈ। ਸਾਰਿਆਂ ਦਾ ਧੰਨਵਾਦ। ਔਰ ਆਉਣ ਵਾਲਾ ਸਮਾਂ ਕਦੇ ਵੀ ਤੁਹਾਨੂੰ ਭੁੱਲੂ, ਜਦੋਂ ਧੰਨਵਾਦ ਕਰਨ ਲਈ ਆਇਆ ਉਦੋਂ ਤੁਹਾਨੂੰ ਪਤਾ ਲੱਗੇਗਾ, ਫਿਰ ਵੀ ਕੰਮਾਂ ਕਾਰਾਂ ਲਈ ਇੱਕ ਦੂਸਰੇ ਲਈ ਆਪਾਂ ਮਿਲ ਮਿਲਦੇ ਰਵਾਂਗੇ। ਇਹ ਜ਼ਿੰਦਗੀ ਦਾ ਇੱਕ ਪਾਰਟ ਹੈ, ਇੱਕ ਦੂਸਰੇ ਨੂੰ ਇੱਕ ਦੂਸਰੇ ਨਾਲ ਲੋੜ ਪੈਂਦੀ ਰਹਿੰਦੀ ਹੈ, ਹਾਜ਼ਰ ਹੋਵਾਂਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ।